ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਲੱਗੇ ਆਪਣੀ ਕਣਕ ਕੱਢਣ, ਅੱਜ ਟਾਈਮ ਲੱਗਿਆ ਇਹਦਾ। ਹਫ਼ਤੇ ਬਾਅਦ ਵੱਡੀ ਹੋ ਗਿਆ, ਹਫ਼ਤਾ ਵੱਢੀ ਨੂੰ। ਇਹ ਘਰਾਂ ਨਾ ਰੱਖਣ ਨੂੰ ਜਗ੍ਹਾ ਤੀ ਨਾ ਕਾਸੀ ਨੂੰ। ਹੁਣ ਅੱਜ ਵੀ ਜਦ ਸਵੇਰੇ ਮੈਂ ਕਿਹਾ ਵੀ ਚੱਲ ਅੱਜ ਕੱਢਣਾ, ਅੱਜ ਦਿਨ ਪੱਕਾ ਕਰਿਆ ਪਤਾ, ਅੱਜ ਇਹ ਮੌਸਮ ਫੇਰ ਗੜਬੜ ਹੋ ਗਿਆ, ਹਵਾ ਪੂਰੀ ਚੱਲ ਪਈ ਐ ਨਾ ਮਾਰੋ ਮਾਰ। ਬਾਕੀ ਮਲਕੀਤ ਬਾਈ ਵਾਲਾ ਥਰੈਸ਼ਰ ਲਿਆਂਦਾ ਵਾ, ਮੈਂ ਕਿਹਾ ਵੀ ਇਹਦੇ ਕੱਢ ਲੈਂਦੇ ਆ। ਬਾਈ ਨੇ ਲਾਈਨੇ ਸਿਰੇ ਲਿਖੀ ਵੀ ਆ, ਕਰੀਏ ਕਿਆ? ਕਹਿੰਦਾ ਤੋੜਨ ਨੂੰ ਲੋਕ ਸਮਰਾਉਣ ਨੂੰ ਅਸੀਂ। ਮੈਨੂੰ ਕਹਿੰਦਾ ਸਾਡਾ ਵਾਦਾ ਲੈ ਜਾ, ਜਿਹੜੀ ਉੱਪਰ ਲਾਈਨ ਲਿਖੀ ਵੀ ਕਹਿੰਦਾ ਉਹ ਪੜ੍ਹ ਲਈ। ਮੈਂ ਕੋਈ ਨਹੀਂ ਭਾਈ, ਲਾਈਨ ਪੜ੍ਹ ਲੈਂਦੇ ਜਿਹੜੀ ਲਿਖੀ ਵੀ ਆ, ਜਾਂ ਲਾਈਨ ਪੜ੍ਹੀ ਉੱਪਰ ਆ ਲਿਖੀ ਵੀ। ਮੈਂ ਕੋਈ ਨਹੀਂ ਭਾਈ, ਜੇ ਉਨੀ ਠੀਕ ਹੈ, ਜੇ ਕਹਿਣਾ ਪਿੱਛੇ ਲਿਖਿਆ ਵਾ ਰੱਬ ਸੁੱਖ ਰੱਖੇ, ਇਹ ਵੀ ਲਿਖਤਾ ਗੱਲ ਵੀ ਰੱਬ ਸੁੱਖ ਵੀ ਰੱਖੇ, ਪਰ ਤੋੜਨ ਨੂੰ ਕਹਿੰਦਾ ਲੋਕ ਆ, ਸਮਰਾਉਣ ਨੂੰ ਅਸੀਂ। ਚਲੋ ਕੋਈ ਨਹੀਂ, ਦੇਖਦੇ ਆ ਜੀ, ਕੱਢੀਏ ਹੁਣ। ਉੱਧਰ ਦੀਆਂ ਢੋਣ ਲੱਗੇ ਵੀ ਦੂਰ ਵਾਲੀ ਇੱਕੋ ਜਗ੍ਹਾ ਕੱਢ ਦੇਣੀ, ਇੱਧਰਲੀ ਵੀ ਇੱਧਰਲੀ ਵੀ। ਮੈਂ ਕਿਹਾ ਵੀ ਇੱਕੋ ਜਗ੍ਹਾ ਕੱਢ ਦੋ, ਸਹੀ ਰਹੂੰਗੀ। ਬਾਕੀ ਕਰਦੇ ਆ ਸ਼ੁਰੂ, ਮੌਸਮ ਹਵਾ ਹੀ ਚੱਲਦੀ ਊਂ ਤਾਂ ਠੀਕ ਆ, ਬਾਕੀ ਦੇਖਦੇ ਆ ਜੀ। ਚਲੋ ਢਿੱਲੋਂ ਇੱਥੇ ਲਾਈ ਜਾਣੀ ਹੈ ਇਹਦੇ ਉੱਪਰ, ਚੱਲ ਦੇਖ ਲੈ।
ਲਓ ਜੀ, ਲੱਗੇ ਅੱਜ ਸਟਾਰਟ ਕਰਨ ਥਰੈਸ਼ਰ ਕਣਕ ਕੱਢਣ। ਉਧਰਲੇ ਕਿੱਲੇ ਦੀ ਲੱਗੇ ਵੇ ਢੋਣ, ਇੱਥੇ ਨੂੰ ਇੰਨੀਆਂ ਕੁ ਲਿਆਂਦੀਆਂ। ਉਧਰਲੇ ਦੀ ਤਾਂ ਹੋ ਗਈ ਵਾਪਈ ਹੈ। ਹਾਂਜੀ, ਮੈਂ ਉਧਰਲੇ ਕਿੱਲੇ ਦੀ ਤਾਂ ਆ ਗਈ ਸਾਰੀ।
ਆਇਓ ਨੀ ਉੱਧਰ।
ਬਾਹ ਆ ਗਈ, ਮੁੱਕ ਗਈ ਜਿਹੜੀ ਹੈਗੀ ਸੀ ਆਹ।
ਚਲਿਏ।
ਚਲੋ ਕਰ ਦੋ ਸ਼ੁਰੂ। ਚਲੋ।
ਲਓ ਜੀ, ਲੱਗ ਗਈ ਆਉਣ, ਥੋੜੀ ਵੀ ਲੱਗ ਗਈ। ਠੀਕ ਆ, ਕਹਿੰਦੇ ਘੰਟੇ ਚ ਕਿੱਲਾ ਕੱਢ ਦਿੰਦੇ ਅਸੀਂ।
ਆ ਤੇ ਅੱਧਾ ਘੰਟਾ ਪੌਣਾ ਘੰਟਾ ਲਾਉਣਾ।
ਚਲੋ।
ਭੋਲੂ ਬਾਈ ਆਇਆ, ਚੈੱਕ ਕਰਦਾ ਵੀ ਦਾਣੇ ਕਿੰਨੇ ਕੁ ਹੋ ਗਏ। ਸੋਚਦਾ ਹਲੇ ਕੁਛ। ਆ ਜਾ ਉਰੇ ਨੂੰ। ਕਿੱਲਾ ਨਿਕਲ ਚੱਲਿਆ ਜੀ, ਫਿਰ ਇੱਧਰ ਲਦਾ ਹਲਕਾ ਆ ਜਾ, ਦੇਖਦੇ ਆ। ਇੰਨਾ ਨਾ ਸੋਚੀ ਜਾ, ਆ ਜਾ। ਮੈਂ ਇੰਨਾ ਨਾ ਸੋਚੀ ਜਾ। ਕਿੰਨੇ ਕਹੂੰਗੇ, ਕਿੰਨੇ ਕਹੂੰਗੇ
ਹੋਏ ਜਾਣੇ ਬਾਰਾਂ ਤੇਰਾਂ ਕੁਆਂਟਲ।
ਬਾਈ? ਇੰਨੇ ਕੇ ਲਾਏ ਤੇ ਸਾਲੇ ਚੌਦਾਂ ਪੰਦਰਾਂ ਚੌਦਾਂ ਕੁ ਕੁਆਂਟਲ ਲਾਏ ਮੈਂ ਵੀ।
ਆਹੋ, ਇੰਨੇ ਗਏ ਆ।
ਆਹ ਖੇਤ ਹੈ ਵੀ ਬਹੁਤ ਛੋਟਾ ਦਾ, ਬੂਟੇ ਵੀ ਚਾਰ ਸਾਲ ਦੇ ਆ ਇਹ।
ਆਹੋ।
ਆਹ ਚ ਭਰੀਆਂ ਠੀਕ ਆ, ਇਹ ਚ ਇਹ ਚ ਦਾਣੇ ਬਹੁਤ ਵਧੀਆ ਇਹ ਚ
ਕਿਹੜੀ ਵਿੱਚ ਆਹ ਵਿੱਚ?
ਨਾ। ਇਹ ਖੇਤ ਵਿੱਚ ਇਹਨੂੰ ਤਾਂ ਇਹ ਚੱਕਣਾ ਏ
ਆਹੋ, ਨਹੀਂ ਹੋ ਹੋਏ ਜਾਣੇ ਬਾਈ ਤੇਈ ਕੁਆਂਟਲ, ਚੌਵੀ ਚੌਵੀ ਕੁ ਕੁਆਂਟਲ ਦਾ ਹੋ ਜਾਣੇ।
ਹੈ।
ਚਲੋ
ਹਾਂ, ਇਹਦੇ ਸਣੇ ਹੋ ਜਾਣੇ ਚੌਵੀ ਪੱਚੀ ਕੁਆਂਟਲ ਕਰੇਗਾ। ਬੂਟੇ ਵਾਲੀ ਪੈਂਦੀ ਤਾਂ ਮਹਿੰਗੀ ਉਹ ਆ।
ਪੈਂਦੀ ਤਾਂ ਮਹਿੰਗੀ, ਉਹ ਪਤਾ ਨਹੀਂ ਬੜੇ ਆ ਨਾ ਬੂਟੇ ਜ਼ਿਆਦਾ,
ਬੂਟੇ ਬੜੇ ਵੀ ਆ ਉਹ, ਕੁਛ
ਜਗ੍ਹਾ ਵੀ ਘਟੀ ਜਾਂਦੀ ਆ ਫਿਰ।
ਜਗ੍ਹਾ ਵੀ ਘਟੀ ਜਾਂਦੀ ਆ, ਬੂਟੇ ਹੈ ਵੀ ਬੜੇ ਜ਼ਿਆਦਾ ਉਹ।
ਅੱਧ ਬੀਘਾ ਦਾ ਉਹੀ ਘਟ ਜਾਂਦਾ।
ਲਓ ਜੀ, ਉਧਰਲੇ ਖੇਤ ਚ ਕੰਪੈਨ ਵੀ ਆ ਗਈ ਵੱਢਣ। ਇੱਧਰ ਭਰੀਆਂ ਵੀ ਪੰਦਰਾਂ ਕੁ ਰਹਿ ਗਈਆਂ। ਉਹਨੇ ਰੌਲਾ ਪਾਉਣਾ ਵੀ ਛੇਤੀ ਦੇ ਕੇ ਟਰਾਲੀ ਲੈ ਕੇ ਆ ਜਾ। ਮੈਂ ਕਿਹਾ ਇੱਧਰ ਲੱਗ ਗਿਆ ਉਧਰ ਵੱਢਣ, ਹਰਸ਼ ਵੀਰੇ ਆ। ਕਾਲੇ ਦੇ ਕੱਲ ਸੱਟ ਲੱਗੀ ਸੀ, ਉਹ ਆ ਕਹਿੰਦਾ ਮੇਰੇ ਤੇ ਆ ਨਹੀਂ ਹੋਣਾ। ਉਹਨੇ ਹਰਸ਼ਵੀਰ ਭੇਜਤਾ। ਮੈਂ ਕਿਹਾ ਹਰਸ਼ਵੀਰ ਨੂੰ ਭੇਜ ਦੇ। ਲੱਗ ਗਿਆ ਹਰਸ਼ਵੀਰ ਵੱਢਣ। ਚੱਲ ਆਏ ਵੀ ਵੱਢ ਕੇ ਖੜਾ ਲੂੰਗਾ ਉਹ, ਐਨੇ ਨੂੰ ਇੱਧਰ ਨਿਕਲ ਜੂ। ਹਾਂ, ਉਧਰ ਉਹ ਵੀ ਪਹੁੰਚ ਗਿਆ।
ਲਓ ਜੀ, ਬੋਲ ਸੱਚੇ ਹੋ ਗਏ, ਕਹਿੰਦਾ ਤੜਵਾਉਣ ਨੂੰ ਅਸੀਂ, ਤੜਵਾਉਣ ਨੂੰ ਲੋਕ, ਸਰਵਾਉਣ ਨੂੰ ਅਸੀਂ। ਦਸ ਭਰੀਆਂ ਰਹਿ ਗਈਆਂ ਦੀਆਂ, ਆ ਟੁੱਟ ਗਏ ਆ। ਹੁਣ ਸਰਵਾਉਣ ਨੂੰ ਲਿਆਂਦਾ, ਚੈਨ ਟੁੱਟਣ ਕਰਕੇ ਲੱਗੇ ਆ ਸਵਾਰਨ। ਮੈਂ ਚੱਲ ਸਵਾਰ ਦਈਏ। ਫਿਰ ਦਸ ਭਰੀਆਂ ਰਹਿ ਗਈਆਂ ਦੀਆਂ, ਆ ਚੌੜ ਕਰਨ ਲੱਗੇ, ਰੁੱਗ ਵੱਧ ਲਾਉਣ ਲੱਗੇ ਭਰ ਭਰ ਕੇ, ਇੰਨੇ ਵਿੱਚ ਤੋੜਤਾ ਗਿਆ ਸ਼ੈਂਟੀ। ਦੇਖ ਲੈ, ਮੈਂ ਦਸ ਭਰੀਆਂ ਰਹਿ ਗਈਆਂ ਤੀਆਂ, ਰੁੱਗ ਭਰ ਭਰ ਕੇ ਲਾਉਣ ਲੱਗੇ ਸਾਰੇ ਚੌੜ ਚੱਕੇ, ਸਾਰੇ ਬੰਦੇ ਕੋਲ ਹੋ ਗਏ, ਰੁੱਗ ਜ਼ਿਆਦਾ ਹੋ ਗਿਆ, ਆ ਤੋੜਤਾ ਇੰਨੇ ਚ।
ਹੂੰ ਅੱਛਾ। ਹਾਂ ਆ
ਮੈਂ ਕਿਆ ਫਾਇਦਾ, ਹੁਣ ਬੈਠੇ ਆ ਸਾਰੇ ਉੱਥੇ, ਮੈਂ ਬੈਠੋ, ਤੁਹਾਨੂੰ ਵੀ ਕਿਤੇ ਭੱਜਣ ਨਹੀਂ ਦਿੰਦਾ। ਉਹ ਮੈਂ ਤਾਂ ਕਹਦੇ ਸਦਾ ਜੀ ਇੱਕ ਕਿੱਲਾ ਕਿਸੇ ਦਾ ਕੱਢੇ ਆਉਣ ਦੇ ਇੰਨੇ।
ਆ
ਮੈਂ ਕੋਈ ਨਹੀਂ, ਮੈਂ ਆ ਗਿਆ।
ਨਾ ਚੈਨ ਟੁੱਟ ਗਿਆ ਨਾ।
ਚੈਨ ਟੁੱਟਣ ਕਰਕੇ ਫਿਰ ਰੂਲਾ ਹੋ ਗਿਆ, ਚੈਨ ਹੋ ਗਈ ਨਾ। ਹੋਰ ਫਿਰ ਕਿੱਦਾਂ?
ਮੈਂ ਮੈਂ ਚੱਕੀ
ਥ੍ਰੈਸ਼ਰ ਪਰ ਸਹੀਓ ਲਿਖਾਇਆ ਪਤਾ ਹੈ ਉਹ।
ਚੱਕੀ ਨਹੀਂ
ਮੈਂ ਕਿਹਾ ਥ੍ਰੈਸ਼ ਥ੍ਰੈਸ਼ਰ ਪਰ ਸਹੀਓ ਲਿਖਾਇਆ ਵਾ। ਹੈਲੋ, ਠੀਕ ਆ। ਹੋ ਕਹਿੰਦਾ ਤੋੜਨ ਨੂੰ ਲੋਕ, ਸਰਵਾਉਣ ਨੂੰ ਅਸੀਂ ਹੈ।
ਹਾਂ ਆਓ ਫਿਰ, ਠੀਕ ਹੈ ਗੱਲ। ਯਾਰ ਇਹ ਕੜੀ ਦਾ ਇਹਦੀ ਕੜੀ ਦਾ ਫਰਕ ਨਹੀਂ ਹੈਗਾ ਤੇ
ਇਹ ਨਹੀਂ ਹੈਗੀ।
ਫੇਰ ਹੋਰ ਛੋਟੀ ਹੋ ਗਈ ਨਾ।
ਹਾਂ ਹਾਂ, ਕਿਸੇ ਹੋਰ ਡੱਬੇ 'ਚ ਦੇਖ ਲਿਆ।
ਪਰ ਜਦ ਮੈਂ ਪਰਦਾ ਹੁਣ ਦੇਖ ਰਿਹਾ ਇੱਧਰ ਵੀ ਦਿੱਲੀ ਜਰਾ ਲੰਮਾ, ਇਹ ਵੀ ਬੜੀ ਹੈ।
ਇਹੀ ਆ, ਦੇਖ ਲਾ ਕੇ, ਲਾ ਕੇ ਤਾਂ ਦੇਖ ਉਹਨੂੰ।
ਨਹੀਂ ਹੈਗੀ,
ਹੈ ਬੜੀ ਆ, ਬੜੀ ਆ।
ਇਹ ਨਹੀਂ ਬੜੀ ਹੈ, ਫਰਕ ਦੱਸ ਦਿੰਦਾ। ਇਹ ਵੀ ਬੜੀਆਂ ਹੈ। ਹੋ
ਵਿੱਚ ਹੋਰ ਡੱਬਾ ਦੇਖ ਲੈ ਕੋਈ, ਤੂੰ ਕਹਿੰਦਾ ਕਿਸੇ ਡੱਬੇ 'ਚ ਹੋਊਗੀ। ਆਏ
ਹਾਂ, ਹੋਰ ਦੇਖ ਡੱਬਾ ਕਿਹੜਾ।
ਆ ਤਾਂ ਨਟਾਂ ਵਾਲਾ,
ਆ ਵੀ ਦੂਏ ਨਟਾਂ ਦਾ ਹੀ ਹੈ, ਆ ਵੀ ਨਟਾਂ ਦਾ ਹੀ ਹੈ,
ਉਹ ਪਿੱਛੇ ਪਿਆ ਇੱਕ,
ਇਹ ਵੀ ਨਟਾਂ ਦਾ ਹੀ ਹੋਣਾ,
ਇਹ ਵੀ ਨਟਾਂ ਦਾ ਹੀ ਹੈ। ਉਹ ਛੋਟੇ ਜਿਹੇ ਡੱਬੇ 'ਚ ਦੇਖ ਤਾਂ,
ਇਹ ਵੀ ਨਟਾਂ ਦਾ ਹੀ ਹੈ। ਐਵੇਂ
ਇੱਥੇ ਵੀ ਨਹੀਂ ਮਿਲੂ
ਇੱਥੇ ਨਹੀਂ ਮਿਲਣੀ ਹੈਗੀ,
ਫਿਰ ਕਿੱਥੇ ਮਿਲੂ ਹੁਣ ਇਹ?
ਉੱਪਰ ਜਾਣਾ ਪਊ।
ਹੂੰ, ਬੋਲਟਾਂ ਵਾਲੇ ਕੋਲ
ਬੋਲਟਾਂ ਨਾਲ ਕੋਈ ਮਿਲੂ ਫਿਰ ਹੁਣ। ਪਰ ਆਪਾਂ ਚੈਨਾ ਸਾਂਭ ਕੇ ਰੱਖਦੇ, ਸਾਡੇ ਕੋਲ ਦੋ ਚੈਨਾ ਸੈੱਟ ਤੇ
ਤੈਨੂੰ ਕਿਹਾ ਫੇਰ। ਹੈਲੋ,
ਤੇਰੀ ਕਰਕੇ ਦੇਖੀ ਓਏ।
ਨਾ
ਹਾਂ, ਮੈਂ ਤੇਰੀ ਕਰਕੇ ਦੇਖ।
ਠੀਕ ਆ, ਠੀਕ ਆ, ਠੀਕ।
ਬੜੀ ਹੈ ਬੜੀ।
ਕਹਿੰਦਾ ਡੱਬਿਆਂ 'ਚ ਹੋਣਗੀਆਂ, ਫੋਲ ਕੇ ਦੇਖ ਆਹ ਡੱਬਾ ਵੀ। ਚੱਲ ਬੋਲਾ, ਕਿਆ ਹਾਲ ਆ?
ਕੈਸੇ ਹੋ?
ਇਹਨੇ ਕਿਹੜੇ ਸੁਣਨਾ।
ਠੀਕ ਹੈ, ਹੋ ਗਿਆ ਜੀ।
ਠੀਕ ਆ, ਠੀਕ ਆ, ਠੀਕ ਆ। ਲੱਗੇ ਵੀ ਟੀਨਾ ਪਾਉਣ, ਕਣਕ ਕੱਢਦੇ ਦੱਤ ਵਿਚਾਲੇ ਰਹਿ ਗਈ ਗਏ
ਚੱਲ।
ਜਿਹੜਾ ਕੋਈ ਸੋਨਾ। ਚੱਲ ਕੋਈ ਨਹੀਂ। ਹਾਂ, ਆ ਤਾਂ ਠੀਕ ਆ, ਚਾਰ ਚ ਥੋੜਾ ਜਿਹਾ ਉਹ ਫਰਕ ਆ ਨਾ, ਗੈਪ।
ਇਹ ਬਾਈ ਠੀਕ ਡੈਂਟ ਦਾ ਦੇਖ ਲਿਆ, ਪਾਣੀ ਮਾਰ ਕੇ ਦੇਖਿਆ ਸਹੀ ਤਾਂ ਪਾਣੀ ਨਹੀਂ ਗਿਰਿਆ।
ਆ ਉਹਦਾ ਉੱਪਰ ਉੱਠੀ ਵੀ ਆ ਟੀਨ।
ਹਾਂ ਹਾਂ, ਹੋ ਜਾਣੀ ਹੈ, ਬੈਠ ਜਾਣੀ ਹੈ ਤੂੰ ਜੂ ਕੱਪੜਾ ਪੈਣੀ ਹੈ।
ਹਾਂ ਨਾ ਬਹਿ ਜਾਣੀ ਆ। ਚੱਲ ਇੱਧਰਲੀ ਸਾਈਡ ਫੇਰ ਟੋਟੇ ਹੁਣ
ਅੱਜ ਟੋਟੇ ਜਿਹੜੇ ਰੱਖ ਦੂੰਗਾ ਜਾਂ ਬਲੇਰਾ ਬੰਨੂਗੇ, ਉਹ ਬਲੇਰੇ ਵਿੱਚ ਟੋਟਾ ਦੇ ਦੂੰਗੇ।
ਬੜੇ ਟੋਟੇ ਪਾ ਦੇਣੇ ਤੇ ਤਾਂ ਕਿਆ ਹੋ ਗਿਆ ਤਾਂ।
ਹੈ ਟੋਟੇ ਤਾਂ ਪਏ ਆ, ਹੁਣ ਵੀ ਹਾਲੇ ਤਾਂ ਕੁਝ ਨਹੀਂ ਹੋਇਆ, ਹਲੇ ਵੀ ਨਾਲੀ ਦੀ ਨਾਲੀ ਪੈਣੀ ਉਹ ਤਾਂ ਬਾਹਰ ਇੱਕ।
ਚੱਲ ਦੇਖ ਲਈ।
ਹਾਂ, ਉਹਦਾ ਪੈ ਜਾਣਾ।
ਕਿਉਂ ਕਰ ਮਾੜੇ ਜਿਹਾ
ਪਾਰਟੀ ਤਾਂ ਇਹਨੇ ਕਰਨੀ ਨਹੀਂ ਹੈਗੀ ਫੋਨ ਦੀ।
ਕਿੱਥੇ ਤੇ ਹੋ ਗਿਆ ਮਿਲੇ ਫਿਰ ਹੈ ਕਿੱਥੇ?
ਮਿਲ ਗਿਆ।
ਮਿਲ ਗਿਆ।
ਹਾਂ, ਕਿਹੜਾ ਫੋਨ ਤਾਂ ਦਿੱਲੀ
ਤੂੰ ਰੱਖੇ ਪਿੱਛੇ
ਦਿਖਾ ਦੇ, ਕਿਹੜਾ ਦਾ?
ਗਾਹ ਗਾਹ ਦਾ
ਇਹ ਤਾਂ ਕੱਲ ਪ੍ਰਗਟ ਵੀ ਕਰਦਾ ਨਾਲੇ
ਉਹੀ ਦਾ।
ਉਹੀ ਦਾ
ਉਹ ਲੈ, ਉਹਦਾ ਟਾਈਮ ਮੇਰੇ ਸਾਹਮਣੇ ਕੱਢਿਆ ਉਹਨੇ।
ਹਾਂ, ਗਿਰਿਆ ਕਿਹੜਾ ਦਾ?
ਉਹੀ ਦੇ
ਆ ਮਹਿੰਗਾ ਕਰ ਗਿਆ ਦਾ।
ਕੱਢਦਾ ਵਾ ਬੈਠ ਨਹੀਂ ਇਹਦਾ।
ਇਨਾਮ ਪੰਜ ਸੌ ਰੁਪਏ ਰੱਖਿਆ ਪਤਾ ਨੇ। ਲੈ,
ਨਹੀਂ ਦੇਤਾ।
ਇਹ ਫੋਨ ਰਾਜੂ ਦੇ ਤਾਂ ਰਾਜੂ ਦੇ, ਉਹ ਰਾਜੂ ਕੋਈ ਇਹਦੇ
ਕਿਹੜੇ
ਇਹ ਤਾਂ ਨਵਾਂ ਲਿਆਇਆ।
ਨਵਾਂ ਲੈ ਬੰਦਾ ਆਇਆ ਦਾ।
ਹਾਏ
ਹਾਂ,
ਹਾਂ,
ਐਪਲ ਦਾ ਦਿਖਾਈ ਕਿਹੜਾ ਦਿਖਾ ਨਹੀਂ।
ਜਿਹੜਾ ਮਰਜ਼ੀ ਹੋਵੇ ਪੈਸੇ ਮੈਂ ਖਾਤੇ ਬਦਲੇ
ਪੰਦਰਾਂ ਹਜ਼ਾਰ ਦਾ ਨਵੇਂ ਨਵੇਂ ਡੱਬਾ ਪੈਕ ਕੀਮਤ ਆ।
ਖਾਉ ਬੈਗ।
ਇਹ ਇਹਦਾ ਪੁਰਾਣਾ ਹੋਇਆ ਹੋਇਆ ਆ ਫੋਨ ਤੇਰਾ।
ਹਾਂ, ਤੂੰ ਵੀ ਪੁਰਾਣੇ ਹੋਇਆ ਬਾਈ।
ਉਹ ਫੋਨ ਮਜ਼ਾਕ ਦੀ ਗੱਲ ਆ, ਦੇਖ ਉਹਦੇ ਪਰ ਦਿਖਾ, ਨਵਾਂ ਕਹਿੰਦਾ ਤੂੰ।
ਉਹ ਨਵਾਂ ਲੈ ਆਇਆ।
ਨਵਾਂ ਯਾਰ ਦਿਖਾ ਤਾਂ ਸਹੀ।
ਉਹ ਵੀ ਲੈ ਗਿਆ ਵੱਢ ਕੇ ਲੈ।
ਨਵਾਂ ਨਹੀਂ ਹੈਗਾ ਓਏ,
ਉਹ ਬਹਿ ਜਾ ਆਪੇ ਚੁੱਪ ਕਰਕੇ ਕੰਮ ਕਰਦਾ।
ਉਹ ਨਵਾਂ ਨਹੀਂ ਹੈਗਾ ਫੋਨ ਇਹ। ਨਹੀਂ, ਨਵਾਂ ਨਹੀਂ ਹੈਗਾ ਕੋਈ ਨਵਾਂ ਫੋਨ ਹੈ। ਦਿਖਾ ਚੱਲ ਪਈ ਵੀ ਉਹਦੇ ਪਿੱਛੇ ਕਹਿੰਦਾ ਦਿਖਾ।
ਉਹਦੇ ਬਾਅਦ ਨਵਾਂ ਹੀ ਆ।
ਉਹਦੇ ਲਈ ਨਵਾਂ ਨਹੀਂ। ਤੂੰ ਆਇਆ ਕਿ ਮੇਰੇ ਵਾਸਤੇ ਨਵਾਂ ਬਾਈ।
ਆਇਆ
ਸਮਝ ਗਿਆ ਮੈਂ।
ਹਾਂ, ਫੋਨ ਤੇ ਲਈ ਵਧੀਆ ਤੇਰਾ ਵੀਰੇ, ਬਹੁਤ ਘੈਂਟ ਫੋਨ ਆ ਖਾਸੀ ਹੈ।
ਲੱਭਿਆ ਆ ਇੰਨਾ ਤੁਹਾਡਾ
ਲੈ ਆਇਆ ਹਲੇ ਬਹੁਤ ਘੈਂਟ ਆ ਸਮਾਂ ਹੁਣ।
ਆ ਦੇਗਾ ਤੂੰ, ਆ ਦੇਗਾ ਤੂੰ।
ਨਾ ਪੰਜ ਸੌ ਰੁਪਏ ਆ ਆਪਣਾ ਮੋਟਰਸਾਈਕਲ ਦੇ ਕੇ ਦਿੱਲੀ।
ਫੋਨ ਬੜਾ ਘੈਂਟ ਹੋ ਗਿਆ ਤੇਰੀ
ਬਹੁਤ ਵਜੇ ਨਾ ਤੇਰੇ ਜਿਹੜੇ ਨੂੰ ਸਾਂਭੀ ਬੈਠਾ ਹੈ। ਲਓ ਜੀ, ਲਾਸਟ ਟੀਨਾਂ ਪੈ ਰਹੀਆਂ, ਇਹ ਵੱਢ ਗਏ ਟੀਨਾਂ। ਇੱਧਰ ਸਾਰਾ ਨਿਬੜ ਗਿਆ, ਉਹ ਰਹਿ ਗਈਆਂ ਥੋੜੀ ਜਿਹੀ ਵੱਢ ਟੁੱਕ ਕਰਕੇ ਪਾਉਣ ਇੱਕ ਅੱਧੀ ਟੀਨ ਜਾਂ ਤਿੰਨ ਇਹ ਰਹਿ ਗਈਆਂ ਤੀਆਂ।
ਚਲੋ ਇਹਨਾਂ ਦਾ ਕੰਮ ਫਤਿਹ ਹੋਇਆ। ਨਾਟਕ ਸਾਨੂੰ ਰਹਿ ਗਏ ਇਹਨਾਂ ਦੇ ਪੰਜ ਸੱਤ ਦੇ, ਬਾਕੀ ਤਾਂ ਠੀਕ ਆ। ਬੜਾ ਆਉਂਦੀ ਹਵਾ ਫਰਨ ਫਰਨ ਪਿੱਛੇ ਤੇ। ਚਾ ਹੁਣ ਨਾਟਕ ਦੋ ਜਿਹੜੇ ਰਹਿ ਗਏ। ਹੂੰ ਇੱਧਰ ਤੇ ਵਧੀਆ ਲੱਗਦੀ ਉੱਪਰ ਤੇ ਆਹ ਚੀਜ਼ ਸੈੱਟ ਆ ਗਈ।
ਹੂੰ ਹੂੰ
ਪਾਣੀ ਤਾਂ ਨਹੀਂ ਜਾਂਦਾ ਹੈਗਾ। ਵਾਛੜੇ ਜਾਏ ਕਰਦੀ, ਵਾਛੜ ਕਿੰਨੀ ਕੁ ਚਲੇ ਜਾਊ
ਵਾਛੜ ਵੀ ਨਹੀਂ ਜਾਂਦੀ ਆ ਤੇ ਏਦਾਂ ਮਸਾਲਾ ਭਰ ਲਵੇ, ਏਦਾਂ ਮਸਾਲਾ ਭਰ ਲਵੇ ਮਾੜਾ ਮਾੜਾ।
ਹੈ? ਆਹ ਮਸਾਲਾ ਭਰ ਦੂੰਗੇ।
ਕੰਮ ਤਾਂ ਬੰਦ ਕਰ ਦੇਣਾ, ਵਾਟਰ ਪ੍ਰੂਫ ਬਣਾ ਦੇਣਾ ਸਾਰਾ ਇਹ।
ਇੱਧਰ ਵੀ ਲਾ ਦੀਆਂ ਗੈਲ ਗੈਲ ਹੁਣ।
ਹਾਂ ਹਾਂ
ਪੰਡਤ ਨੇ ਉਹ ਲਾਈ ਹੋਈ ਦੀ ਚਾਦਰ ਨਾਲੀ ਵਾਲੀ।
ਆਹ ਉਹ ਦੂਈ ਉਹੀ ਲੱਗਦੀ ਆ, ਜੇ ਥੋੜਾ ਜਿਹਾ ਫਰਕ ਗਿਆ ਰੱਖਣਾ ਏ।
ਯਾਰ ਬੁਰਸ਼ ਦੇ ਦੋ ਮਾੜਾ ਸਾਫ ਜਿਹਾ ਕਰ ਦੇਵਾਂ।
ਉਹ ਬਸ ਤੂੰ ਹੁਣ ਕਿਤੇ ਉਹ ਨਾ ਕਹਿ ਦੀ ਵੀ ਇਹਦੇ ਪਹਿਲੇ ਰੰਗ ਵੀ ਮਾਰ ਦਵਾਂ ਬੈਠਾ ਬੈਠਾ।
ਆਈ ਆਵੇ ਨਾ ਨਾ, ਮੈਨੂੰ ਜਦਾਂ ਚਿਰ ਆਪ ਨੂੰ ਨਹੀਂ ਜੱਚਦਾ ਨਾ,
ਬਸ ਜਚਿਆ ਬਾਈ ਐ ਵਧੀਆ।
ਉਹਨਾਂ ਚਿਰ ਨਹੀਂ ਛੱਡ।
ਨਵੀਆਂ ਟੀਨਾਂ ਦੀ ਟੌਰ ਨਵੀਆਂ ਗਲੇ ਆ।
ਹਾਂ ਸਹੀ ਗੱਲ ਆ,
ਉਹ
ਫਰਕ ਤਾਂ ਪੈਂਦਾ ਹੀ ਆ।
ਹੁਣ ਦੇਖਦੀ ਢਾਲ ਇਹਦੀ। ਉਹ ਦੂਆ ਸ਼ੈੱਡ ਦੇਖ ਸੋਨੀ, ਆ ਦੇਖ ਆ ਜਾ ਇੱਧਰ ਨੂੰ।
ਦੇਖ ਲਿਆ ਮੈਂ,
ਖਬਰੇ ਤੋਂ ਲੰਬੇ ਕਰਕੇ ਹੀ ਆ। ਅਸਲ 'ਚ ਉਹਦਾ ਪੋਰਸ਼ਨ ਇੱਕ ਬਣਨੇ ਕਰਕੇ ਉਹਦਾ ਕੰਮ ਖਰਾਬ ਹੋ ਗਿਆ। ਇਹਦੀ ਲੰਬਾਈ ਜ਼ਿਆਦਾ ਹੋ ਗਈ,
ਲੰਬਾਈ ਵੀ ਹੋ ਗਈ। ਚੱਕਰ ਪਤਾ ਕਿਆ ਏ, ਚੜਾ ਘੱਟ ਕਰਿਆ ਹੋਇਆ।
ਚੜਾਓ ਘੱਟ ਆ ਇਹਦਾ, ਚੜਾਅ ਬਹੁਤ ਘੱਟ ਆ।
ਜੇ ਥੱਲੇ ਵਾਲੀ ਚਾਦਰ ਦਾ ਚੜਾ ਚਾਰ ਇੰਚ ਦਾ ਨਾ, ਉੱਪਰ ਵਾਲੀ ਦਾ ਘੱਟੋ ਘੱਟ ਛੇ ਇੰਚ ਦਾ ਚਾਹੀਦਾ ਵਾ, ਤਾਂ ਹੀ ਪਾਣੀ ਆਉਂਦਾ।
ਹੂੰ ਹੂੰ ਇਹ ਚੜਾਅ ਚ ਮਾਰ ਖਾਂਦਾ ਇਹ।
ਉਹੀ ਚੱਕਰ ਹੋ ਗਿਆ।
ਉਹ ਪਹਿਲੀ ਤੇ ਚੜਾਓ ਇੰਨਾ ਕਰਤਾ ਮਿਸਤਰੀ ਨੇ, ਕੋਈ ਅੰਤੇ ਨਹੀਂ ਉਹਦਾ।
ਢਾਲ ਤਾਂ ਬਹੁਤ ਵਧੀਆ ਦੇਖਿਆ ਜਾਵੇ।
ਨਹੀਂ ਉਨੀ ਹੈ ਨਹੀਂ। ਆ ਦੇਖਾ ਉੱਠਿਆ ਵਾ ਇੱਥੇ ਦੇ ਉੱਪਰ ਨੂੰ, ਦਿਖਦਾ ਨਾ ਮੂੰਹ ਇਹਦਾ।
ਹੂੰ
ਉਹ ਇੱਕ ਲਾਈਨ ਚ ਪਾਣੀ ਆਉਂਦਾ, ਉਹਦਾ ਕੀ ਹੱਲ ਕਰੀਏ? ਉਹੀ ਲਾਈਏ ਜਿਹੜਾ ਤੂੰ ਕਹਿੰਦਾ ਤਾ ਉਦਣ।
ਕੈਮੀਕਲ ਜਿਹਾ ਬਣਾ ਲਾ ਉਹ, ਪੈਟਰੋਲ ਚ ਗੇਰ ਲਈ ਫੋਮ ਜਿਹੀ ਹੁੰਦੀ ਜਿਹੜੀ,
ਹਾਂ ਉਹੀ ਬਣਾ ਕੇ ਲਾਈਏ ਹਨਾ।
ਉਹ ਤਾਂ ਇੱਕ ਵਾਰ ਲੱਗ ਗਿਆ ਜਿੱਥੇ ਫੋਮ ਮੁੜ ਕੇ ਥੋੜੀ ਜੋੜ ਲਈ।
ਹੂੰ ਬਾ ਠੀਕ ਆ। ਚੱਲ ਇਹਦਾ ਵੀ ਕਰਦੇ ਆ ਇੰਤਜ਼ਾਮ ਜੀ। ਆ ਰਹਿ ਗਿਆ ਹੁਣ
ਹੂੰ
ਉੱਪਰ ਤਾਂ ਵਧੀਆ ਲੱਗਦਾ ਲੋਕੇਸ਼ਨ ਉਹਦੇ ਗਾਣੇ ਕਿਆ ਹੁਣ ਖੁੱਲਾ ਡੁੱਲਾ ਆਇਆ, ਇਹਦਾ ਇੱਟਾਂ ਉੱਟਾਂ ਪਈਆਂ, ਸਮਾਨ ਪਿਆ, ਗਾਹ ਪਿਆ ਵਾ। ਇਹ ਸੈੱਟ ਹੋਣਾ ਸਾਰਾ ਹੀ। ਠੀਕ ਆ ਫਿਰ
ਹਾਂ ਠੀਕ ਆ।
ਢਾਲ ਢੂਲ ਵਧੀਆ। ਆਹ ਨਵੀਆਂ ਟੀਨਾਂ ਤਾਂ ਨਵੀਆਂ ਹੀ ਆ ਨਾ।
ਹਾਂ ਉਹ ਤਾਂ ਹੈ, ਉਹ ਫਿਰ ਉਹ ਪੁਰਾਣੀਆਂ ਤਾਰ ਕੇ ਨਵੀਆਂ ਹੀ ਪਾ ਦੇਣੀ ਸੀ।
ਕਿੱਥੇ ਬਹੁਤ ਖਰਚਾ ਹੋ ਜਾਣਾ ਤਾਂ
ਹਾਂ, ਜੇ ਨਵੀਆਂ ਧਰਾਈਆਂ ਇਹਨੇ ਕੱਲ।
ਜੀ।
ਪੁਰਾਣੀਆਂ ਧੀ ਦਾ ਲੈ ਕੇ ਆਇਆ ਚਾਰ ਸੌ ਰੁਪਏ ਨੂੰ ਕਹਿੰਦਾ ਮੈਂ।
ਫਿਰ ਚਾਰ ਸੌ ਪੰਜ ਸੌ ਚ ਕੀ ਫਰਕ ਆ?
ਉਹ ਵੀ ਮੈਂ ਕਿਹਾ।
ਚਾਰ ਸੌ ਤਾਂ ਮਹਿੰਗੀ ਆ ਫਿਰ,
ਹਾਂ ਕੁਆੜੀਏ ਤੇ ਲਈ ਹੈ ਨਾ।
ਦੋ ਸੌ ਨੂੰ ਚਾਹੀਦੀ ਆ ਪੁਰਾਣੀ, ਫੇਰ ਜਾਇਜ਼ ਆ।
ਹਾਂ ਦੋ ਸੌ ਨੂੰ ਬਾਈ ਟੁੱਟੀ ਵੀ ਨਿਕਲਦੀ ਆ,
ਹੂੰ
ਨਾਲੇ ਇਹਨਾਂ ਦਾ ਭਰੋਸਾ ਥੋੜਾ ਕਰ ਲੈਣੇ ਵੇ, ਹੱਥ 'ਚ ਰਹਿ ਜਾਂਦੀ ਕਈ ਵਾਰ।
ਭਰੋਸਾ ਥੋੜੋ ਆ।
ਹੂੰ।
ਹੁਣ ਆਪਣੀ ਇਹ ਪੰਜ ਸੌ ਦੀ ਆ ਫੇਰ।
ਜੇ ਬਾਜ਼ਾਰ ਜਾ ਕੇ ਬਹੁਤ ਪਾਈਆਂ ਪੁਰਾਣੀਆਂ ਫਿਰ ਵੀ।
ਹੁਣ ਮੇਰੀ ਗੱਲ ਸੁਣ ਲਾ, ਵੀਹ ਪੱਚੀ ਪੈ ਗਈਆਂ ਪੁਰਾਣੀਆਂ, ਵੀਹ ਬਾਈ ਹੋਣੀਆਂ, ਦਸ ਬਾਰਾਂ ਹਜ਼ਾਰ ਰੁਪਏ ਦਾ ਫਰਕ ਪੈ ਗਿਆ।
ਹੂੰ, ਉਹ ਇਹ ਤਾਂ ਹੈ।
ਪਹਿਲਾਂ ਸਾਡੀ ਗਲਤਮੈਂਟ ਹੋ ਗਈ ਤੀ, ਨਹੀਂ ਤਾਂ
ਉਹ ਉਹਨਾਂ ਢਾਲ ਘੱਟ ਆ ਉੱਧਰ, ਉਹ ਪਰਲਿਆਂ ਦੀ।
ਕਿਹਦੀ ਆਪਣੀ ਆਪਣੇ ਦੀ ਕਾਲਿਆਂ ਦੀ।
ਨਾ ਨਾ, ਉਹਨਾਂ ਦੀ ਮਟਰਾਂ
ਹੂੰ
ਪਾਣੀ ਰੁਕਦਾ ਹੋਣਾ ਉੱਪਰ ਦਾ ਪਹਿਲਾਂ।
ਨਹੀਂ ਰੁਕਦਾ ਨਹੀਂ,
ਹਾਂ,
ਤਿੰਨ ਚਾਰ ਚਾਦਰਾਂ ਤਾਂ ਉਹ ਵੀ ਪਈਆਂ ਨੇ।
ਹੂੰ,
ਚਾਰ ਆ।
ਉਹ ਵੀ ਤਾਂ ਭਾਰ ਹੋਣਾ ਮਸਾਲਾ ਜਾਂ ਕਿ ਨਹੀਂ? ਗੱਬੇ ਗੱਬੇ
ਭਰ ਦੇਣਾ ਸੁੱਖਾ ਕਹਿੰਦਾ ਸਰਤਾ ਜਾਣਾ ਤਾਂ ਫਿਰ ਵੀ ਕਹਿੰਦਾ ਭਰ ਦੇਣਾ।
ਉਹ ਕਿਤੇ ਹੋਰ ਤੋਂ ਅੱਗੇ ਜੇ ਗਿਰਨਾ ਜਾਂ
ਤੂੰ ਕੇ ਬਾਛੜ ਦੀ ਗਿਰੂੰਗੇ, ਉਹ ਨਹੀਂ ਕਰਦੇ ਹੈਗੇ। ਉੱਥੇ ਕਿਹੜੇ ਪਾਣੀ ਆਉਣਾ ਕਿਸੇ ਪਾਸੇ ਤੇ,
ਪਾਣੀ ਦਾ ਨਹੀਂ ਹੁੰਦਾ ਏਦਾਂ।
ਕਈ ਵਾਰ
ਪਾਣੀ ਨਹੀਂ ਆਉਣਾ, ਸਿਰਫ ਬਾਛੜ ਆਉਣੀ ਉੱਥੇ ਨੂੰ। ਨਾ ਮਾਰ ਦੇਣਾ ਮਸਾਲਾ, ਇੱਕ ਤਸਲਾ ਲੱਗਣਾ ਸਿਰੇ ਤੱਕ ਸਾਰਾ ਹੀ। ਸਵੇਰੇ ਆਏ ਵੀ ਅੱਧ ਵਿਚਾਲੀ ਰਹਿ ਗਿਆ ਕੰਮ, ਹੁਣ ਕਹਿੰਦਾ ਸ਼ਾਮ ਨੂੰ ਕੱਢੂਗੇ।
ਉਹੀ ਜੋੜ ਲੈਣਾ ਤਾਂ ਦੂਆ।
ਉਹਨੂੰ ਤਾਂ ਖੋਲਣਾ ਪੈਣਾ ਤੇ ਬੰਨਣਾ ਪੈਣਾ, ਤੇ ਉੱਥੇ ਤੇ ਟਰੈਕਟਰ ਲਿਆਉਣਾ ਪੈਣਾ ਤਾਂ ਫੇਰ ਮੈਨੂੰ ਚੱਲੀਆਂ ਤੇ ਮੈਂ ਕਿਹਾ ਸਰਵਾਰ ਤਾਂ ਫਿਰ ਉਹਨੇ
ਨਾ ਨਾ, ਉੱਥੇ ਦਸ ਭਰੀਆਂ ਉਹਨੇ ਦੂਏ ਨਾਲੇ ਕੱਢ ਹੋ ਜਾਣੇ।
ਉਹ ਤਾਂ ਚੱਲ ਕੋਈ ਨਹੀਂ, ਸਵਾਰ ਆਉਣਾ ਤਾਂ ਪੈਣਾ ਹੀ ਤਾਂ। ਮੈਂ ਜਦ ਸ਼ਾਮ ਨੂੰ ਸਹੀ, ਸ਼ਾਮ ਨੂੰ ਕਹਿੰਦੇ ਆ ਹੁਣ
ਇਹ ਸਵਾਰ ਮੈਨੂੰ ਹੈ ਕਿੱਥੇ ਆ?
ਨਾ ਸਵਾਰ ਤਾਂ ਦਿੱਤਾ, ਉਹ ਖੜਾ ਜਗਦੀਪਾਂ ਦੇ ਬਾੜੇ 'ਚ ਕੱਢਣ ਨੂੰ ਕਹਿੰਦਾ ਸ਼ਾਮ ਨੂੰ ਕੱਢੂਗੇ ਭਈਏ, ਕਹਿੰਦੇ ਅਸੀਂ ਆ ਕੇ। ਮੈਂ ਕਿਹਾ ਤੁਸੀਂ ਨੌ ਵਜਾ ਦੇਣੇ
ਸਵੇਰ ਨੂੰ ਕੱਢ ਹੋਣੀ ਦੇਖ ਲਈ ਤੂੰ, ਦਸ ਬਾਰਾਂ ਵਜੇ ਗਿਆਰਾਂ ਵਜੇ ਆਉਣੇ।
ਹੈਂ ਰਾਤ ਨੂੰ। ਚੱਲ ਦੇਖਦੇ ਕਿਹੜੇ ਟਾਈਮ ਆਉਂਦੇ ਆ, ਕੋਈ ਟਾਈਮ ਕਢਾ ਲੈਣੀ ਆ। ਦੋ ਆਪਸ਼ਨਾਂ ਕਰਕੇ ਵਧੀਆ ਰਹੇ ਆਪਾਂ, ਇੱਟ ਬਚ ਗਈ। ਨਹੀਂ ਇੱਥੇ ਤੇ ਢਾਲ ਜਾਣੀ ਸੀ ਸੋਨੀ, ਜੇ ਪਿੱਛੇ ਨੂੰ ਕਰਦੇ ਉਰੇ ਤੇ ਢਾਲ ਜਾਣੀ ਸੀ। ਦੇਖ ਲੈ ਉਹਦੀ ਢਾਲ ਦੇ ਲੈ ਬਾਈ ਕਿੱਥੇ ਆਉਣੀ ਆ।
ਹੂੰ ਹੂੰ
ਨਿਗਾਹ ਗੱਲ, ਜੇ ਮੂਹਰੇ ਨੂੰ ਕਰਦੇ ਤੇ ਤਾਂ ਉਹਦੀ ਪਿੱਛੇ ਨੂੰ ਢਾਲ ਲੈ ਜਾ। ਇਹ ਚੀਜ਼ 'ਚ ਫਿਰ ਮੈਂ ਕਿਹਾ ਇੱਟੇ ਬਚਾ ਲੂ ਹੋਣੀ ਜੇ। ਚੱਲ ਵੇ ਬੰਦਾ ਡਿਊਟੀ ਪਰ
ਕਿਆ ਫੁੱਟ ਢਾਲ ਕਰੀਏ ਇਹ ਕਿਆ ਲਖਣੀ ਆ ਰੇੜੀ
ਤਾਂ ਨਹੀਂ ਲੱਗਣੀ ਨਹੀਂ, ਬਹੁਤ ਤੋਰੀ ਖੜਾ ਲਾ। ਹੂੰ ਇਹ ਕਰੀ ਆ ਸਵਾ ਦੋ ਫੁੱਟ ਨਾ ਸੁੱਕੇ ਢਾਈ ਫੁੱਟ ਕਰੀ ਆ,
ਦੋ
ਹਾਂ, ਦੋ ਫੁੱਟ ਤਿੰਨ ਇੰਚ, ਸਵਾ ਦੋ।
ਸਵਾ ਦੋ।
ਸਵਾ ਦੋ ਕਰੀ ਆ ਬਾਈ।
ਹੁਣ ਤੂੰ ਇੱਧਰ ਤੇ ਵਿਹਲਾ ਹੋ ਗਿਆ ਕਿ ਨਹੀਂ ਯਾਰ?
ਮੈਂ ਤਾਂ ਵਿਹਲਾ ਹੀ ਆ, ਤੂੰ ਦੱਸ ਕਿਆ ਕਰਨਾ।
ਇੱਧਰ ਤਾਂ ਅਜੇ ਕਿੱਥੇ ਤੂੰ
ਫਿਰ ਤੂੰ ਦੇਖ ਮਿਣ ਮੁਣ ਉੱਧਰ ਗਾਡਰ ਲਈਏ, ਫਿਰ ਕੱਲ ਨੂੰ ਕਰ ਉਹਨਾਂ ਦਾ ਵੀ ਦੇਖ ਕੇ।
ਗਾਡਰ ਤਾਂ ਲੈ ਲੈ ਪਹਿਲਾਂ।
ਗਾਡਰ ਤਾਂ ਲੈ ਜਾਣਾ,
ਚੱਕ ਲਿਆ ਤੂੰ, ਮਿਲਣਾ ਗਿਆ
ਗਾਡਰ ਤਾਂ ਆ ਜਾਣੇ ਆ।
ਚੱਕ ਲਿਆ ਜਿਹੜੇ ਹੈਗੇ ਆ।
ਮੇਰੇ ਨਾਲ ਸਾਈ ਸੂਈ ਦੇ, ਕੱਲ ਬਾਜੀ ਛੱਡੀਏ।
ਸੌ ਤੈਨੂੰ ਘਰ ਦੇ ਦਾ ਤੈਨੂੰ ਸਾਈ ਦੇਣੀ ਆ, ਮੈਂ ਘਰ ਦੇ ਬੰਦੇ ਆ
ਹੈ ਲੈ
ਲੈ ਦੇਖ ਲੈ ਬਾਈ, ਸਾਈ ਤਾਂ ਚਾਹੀਦੀ ਆ, ਸਾਈ ਤਾਂ ਜ਼ਰੂਰੀ ਆ, ਫਿਰ
ਹਾਂ ਸਾਈ ਤੇ ਚਾਹੀਦੀ ਆ
ਆ ਦੇ ਦੇ ਤੂੰ ਜਿੰਨੇ
ਬੰਦਾ ਪੱਕਾ ਹੋਇਆ।
ਸਾਈ।
ਕਾਲਾ ਬੰਦਾ ਉਨੀ ਕੇ ਸਾਈ ਦੇਣੀ ਆ ਬਈ।
ਇਹ ਸੌ ਰੁਪਏ ਵਾਲਾ ਲੈ ਦੱਸ ਹੈ,
ਐ ਸੋਚ ਕੇ
ਫੇਰ ਗੱਲ ਕਰ
ਹਜ਼ਾਰ ਰੁਪਏ ਸਾਈ ਤਾਂ ਦੇ ਘੱਟੋ ਘੱਟ। ਉਹਨੇ ਕੱਲ ਨੂੰ ਕਬੂਤਰਾਂ ਦੀ ਬਾਜੀ 'ਤੇ ਜਾਣਾ, ਉਹ ਭਰਨੀ ਆ ਉਹਨੇ ਉੱਥੇ ਐਂਟਰੀ
ਹਜ਼ਾਰ ਤਾਂ ਚਾਹੀਦਾ, ਚਾਹੇ ਬਾਅਦ ਚ ਵਾਪਸ ਲੈ ਲਈ ਆਪਣੇ। ਸਾਈ ਤਾਂ ਵਾਪਸ ਹੋ ਜਾਂਦੀ ਆ।
ਐਂਟਰੀ ਭਰਨੀ ਆ ਉਹਨੇ।
ਹੁੰਦੇ ਨਹੀਂ ਵਾਪਸ।
ਨਾ ਨਾ ਅਸੀਂ ਕਰੂੰਗੇ, ਜੇ ਤੂੰ ਮੁੱਕਰੂੰਗਾ, ਜੇ ਮੈਂ ਮੁੱਕਰੂੰਗਾ
ਡਬਲ ਡਬਲ ਵਾਪਸ ਹੋਊਗੀ, ਵੀਡੀਓ ਬਣਦੀ ਆ ਸਾਈ, ਫਿਰ ਡਬਲ ਕੰਮ ਨਾ ਕਰੇ
ਹੂੰ,
ਜੇ ਸੋਨੀ ਮੁੱਕਰੂਗਾ ਫਿਰ
ਡਬਲ ਵਾਪਸ।
ਇਹ ਡਬਲ।
ਡਬਲ ਵਾਪਸ ਆ, ਜੇ ਤੂੰ ਮੁੱਕਰਿਆ ਫੇਰ ਨਹੀਂ ਹੋਣੀ।
ਹਾਂ,
ਸੋਨੀ ਸਾਈ ਲੈ ਜਾ, ਗੱਲ ਕਰੀ ਨਾ ਜਿੱਦਣ ਰੇਟ ਕਰਨਾ ਆਊਗਾ ਪੈਸੇ ਇੰਨੇ ਮੰਗ ਲਈ ਜਿਹੜਾ ਮੁੱਕਰੇ ਜਾਵੇ।
ਓਏ ਨਾਲੇ ਉਹਨੂੰ ਰਿਸ਼ਤੇਦਾਰ ਨੂੰ ਫੋਨ ਤਾਂ ਕਰ ਯਾਰ।
ਅਹ, ਕਰ ਦਿੰਦਾ।
ਹੋ
ਸਵੇਰੇ ਕਹਿੰਦਾ ਹੈਗਾ ਉਹਨੇ ਤੈਨੂੰ ਹੁਣ।
ਉਹ ਕਹਿੰਦਾ ਮੈਂ ਜਾ ਕੇ ਹੁਣ ਦੱਸੇ ਤਾਂ ਸਹੀ, ਫਿਰ ਆਈਏ ਕੱਲ ਨੂੰ, ਮੈਂ ਨਹੀਂ ਨਾਲ ਜਾਊਂਗਾ ਤਾਂ ਹੀ ਜੇ ਤੂੰ ਉਹ ਦੱਸੂਗਾ ਕੁਛ।
ਸਵੇਰੇ ਚੱਲੂਗੇ। ਮੈਂ ਵੀ ਚੱਲੂਗਾ ਕੱਲ ਨੂੰ, ਵਿਹਲਾ ਹੀ ਆ।
ਤੂੰ ਊਂ ਤਾਂ ਪੁੱਛ ਲੈ ਵੀ ਆ ਜਾਈਏ ਕੱਲ ਨੂੰ।
ਪੁੱਛ ਲੈਂਦਾ, ਮੈਂ ਪੁੱਛ ਲੈਂਦਾ। ਉਹ ਜੀ ਨਵੇਂ ਸ਼ੈੱਡ ਦਾ ਉਦਘਾਟਨ ਕਰਤਾ ਅੱਜ ਅਨਾਜ ਗੱਲ।
ਹਾਂਜੀ।
ਕਣਕ ਦਾ ਟਰਾਲਾ ਅੰਦਰ ਖੜਾਤਾ। ਰੱਬ ਦੀ ਕਿਰਪਾ ਗੱਲ ਕੰਪਲੀਟ ਹੋ ਗਿਆ। ਇੱਧਰ ਵੀ ਇੱਧਰ ਰਹਿ ਗਿਆ ਇੱਕ ਬਨੇਰਾ ਬੰਨਣ ਨੂੰ, ਉੱਤੇ ਬਾਅਦ ਹਾਂ ਫੇਰ ਉਤੇ ਬਾਅਦ ਕਰਾਂਗੇ ਕਾਂਡੀ ਪਲਸਤਰ,
ਆਹੀ ਹੈਗਾ। ਫਿਰ ਖੋਲੀਆਂ ਬਣ।
ਫਿਰ ਪਾਵਾਂਗੇ ਤੂੜੀ
ਹਾਂਜੀ।
ਪਰਸੋਂ ਚੌਥੇ ਤੱਕ। ਰੱਬ ਦੀ ਕਿਰਪਾ ਹੈ। ਚਲੋ ਹੁਣ ਆ ਛੱਡੇ ਆਈਏ ਬੱਲੀਆਂ ਜਿਹੜੀਆਂ ਵਾਧੂ ਦੀਆਂ ਫੱਟੇ।
ਤੇ ਕਰਨੀਆਂ ਤਾਂ ਕਿਆ ਹੁਣ ਕੰਮ ਦੀਆਂ ਤਾਂ ਹੈ ਜੀ।
ਹਾਂ ਹਾਂ ਛੱਡਣ ਚੱਲਿਆ, ਬਾਕੀ ਜਾ ਕੇ ਦੇਖਾਂ ਮੋਟਰ 'ਤੇ ਬੰਦੇ ਆ ਗਏ ਕਿ ਨਹੀਂ। ਜਿਹੜੀ ਕਣਕ ਰਹਿ ਗਈ ਹੈ ਵੀਹ ਭਰ ਰਹੀਆਂ ਕਢਾ ਲਈਏ।
ਹੋਰ ਜੀ, ਤੂੰ ਵੀ ਵਿਹਲੇ ਹੋਈਏ, ਆਓ ਵੀ ਵਿਹਲੇ ਹੋਈਏ।
ਚੱਲ ਅੱਜ ਪਤਾ ਨਹੀਂ ਛੱਡੇ ਆਈਏ ਹੈ, ਵਿਹਲੇ ਹੋਈਏ।